ਹਰ ਬੰਦਾ ਕਹਿੰਦਾ ਵੀ ਮੈਂ ਯਾਰ ਬਹੁਤ ਅਧਿਆਤਮਿਕ ਹਾਂ ਜਾਂ ਮੈਂ ਰੱਬ ਦੇ ਬਹੁਤ ਨੇੜੇ ਹਾਂ।
ਹਾਂਜੀ। ਗੰਗਾ ਜੋ ਹੈ ਉਹ ਤਨ ਦੇ ਪਾਪ ਧੋਂਦੀ ਹੈ, ਪਰ ਮਨ ਦੇ ਨਹੀਂ।
ਹੂੰ
ਅਸਲ 'ਚ ਜ਼ਿਆਦਾ ਲੋਕ ਮਨ ਦੇ ਪਾਪ ਕਰਦੇ ਨੇ।
ਕੀ ਲੱਗਦਾ ਕਲਯੁਗ ਦੇ ਯੁੱਗ 'ਚ ਇਹੋ ਜਿਹਾ ਅੱਜ ਕੱਲ੍ਹ ਚਾਰੇ ਪਾਸੇ ਪਾਪ ਆ, ਝੂਠ ਆ, ਹਜੇ ਹੈ ਲੋਕ ਕਲਯੁਗ 'ਚ?
ਜਦੋਂ ਦੇਖੋ ਆਪਣਾ ਬਾਹਰੀ ਰੂਪ ਇੰਨਾ ਸੋਹਣਾ ਹੋ ਸਕਦਾ ਤਾਂ ਫਿਰ ਆਪਣਾ ਅੰਦਰ ਕਿਉਂ ਨਹੀਂ ਹੋ ਸਕਦਾ? ਦੂਸਰੇ ਵੱਲ ਦੇਖ ਕੇ ਜ ਜੈਲਸੀ ਫੀਲ ਕਰਨਾ, ਹੈ ਨਾ, ਉਹਦੇ ਇੰਨਾ ਕੁਛ ਹੋ ਗਿਆ, ਮੇਰੇ ਹੋ ਨਹੀਂ ਰਿਹਾ। ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਛੱਡ ਦਾਂਗੇ ਤਾਂ ਆਪਣੇ ਆਪ ਹੋ।
ਕਿਸੇ ਦੇ ਬੰਦੇ ਦੇ ਮਨ ਦਾ ਕੀ ਪਤਾ ਵੀ ਕੀ ਆ।
ਹਾਂਜੀ।
ਇਸ ਚੀਜ਼ਾਂ ਨੂੰ ਵੀ ਪੋਲਿਸ਼ ਕੀਤਾ ਜਾ ਸਕਦਾ।
ਦੂਸਰਾ ਕੋਈ ਵੀ ਇਨਸਾਨ ਉਸ ਬਾਰੇ ਨਾ ਤਾਂ ਬੁਰਾ ਸੋਚ ਪਾਊਗਾ, ਨਾ ਉਹਦਾ ਬੁਰਾ ਕਰ ਪਾਊਗਾ।
ਹੂੰ
ਮਤਲਬ ਚਾਹ ਕੇ ਵੀ ਉਹਦੇ ਅੰਦਰ ਉਹ ਸਵਾਲ ਜਾਂ ਉਹ ਮਤਲਬ ਇੱਛਾ ਕਦੇ ਵੀ ਜਾਗਰੂਕ ਹੀ ਨਹੀਂ ਹੋਊਗੀ। ਇਕੱਲੇ ਆਪਣੇ ਆਪ ਨਾਲ ਆਪਾਂ ਕਦੋਂ ਬੈਠੇ ਹਾਂ? ਤੁਸੀਂ ਆਪ ਹੀ ਸੋਚੋ ਕਿ ਤੁਸੀਂ ਇਕੱਲੇ ਕਦੋਂ ਬੈਠੇ ਸੀ ਖ਼ੁਦ ਨਾਲ।
ਤੋੜ ਵੀ ਲੱਗਦੀ ਆ, ਬੰਦਾ ਕਹਿੰਦਾ ਯਾਰ ਵੀ ਕਦੋਂ ਕਦੋਂ ਖਹਿੜਾ ਛੁੱਟ,
ਪਰ ਜਦੋਂ ਇਸ ਤਰ੍ਹਾਂ ਦਾ ਕੁਛ ਵੀ ਹੁੰਦਾ, ਉਦੋਂ ਉੱਠਣਾ ਨਹੀਂ ਚਾਹੀਦਾ। ਜੇ ਅਸੀਂ ਸ਼ੁਰੂਆਤ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਆਪ ਨਾਲ ਬੈਠਣਾ ਸਿੱਖੋ। ਖੁਦ ਦੀ ਭਾਲ ਕਰਾਂ ਤਾਂ ਮੈਨੂੰ ਪਰਮਾਤਮਾ ਮਿਲ ਜਾਂਦਾ, ਜੇ ਮੈਂ ਪਰਮਾਤਮਾ ਦੀ ਭਾਲ ਕਰਦਾ ਤਾਂ ਮੈਂ ਮੈਨੂੰ ਆਪਣਾ ਆਪ ਮਿਲ ਜਾਂਦਾ।
ਆਪਣਾ ਆਪ ਵੀ ਮਿਲ ਜਾਂਦਾ। ਕਿਰਤ ਨੂੰ ਪਹਿਲ ਦਿੱਤੀ ਗਈ ਆ ਕਿ ਮਾਲਾ ਫੇਰ ਨੂੰ ਪਹਿਲ ਦਿੱਤੀ ਗਈ?
ਕੀਰਤਨ।
ਸਤਿ ਸ਼੍ਰੀ ਅਕਾਲ, The T V N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ ਤੇ ਗੱਲ ਚੋਂ ਗੱਲ ਦੇ ਅਗਲੇ ਪ੍ਰੋਗਰਾਮ 'ਚ ਅਸੀਂ ਗੱਲਬਾਤ ਕਰਾਂਗੇ ਅਧਿਆਤਮਿਕ ਇਨਸਾਨ ਕਿਹੋ ਜਿਹੇ ਹੁੰਦੇ ਨੇ, ਕਿਹੋ ਜਿਹੀਆਂ ਅੰਦਰੂਨੀ ਤਬਦੀਲੀਆਂ ਆਉਂਦੀਆਂ ਨੇ ਜਾਂ ਬਾਹਰੋਂ ਦਿੱਖ ਕਿਹੋ ਜਿਹੀ ਹੁੰਦੀ ਹੈ। ਹਰ ਬੰਦੇ ਨੂੰ ਕਹਿਣ 'ਚ ਬਹੁਤ ਸੌਖਾ ਲੱਗਦਾ ਕਿ ਯਾਰ ਮੈਂ ਬਹੁਤ ਅਧਿਆਤਮਿਕ ਹਾਂ, ਪਰ ਕੀ ਤੀਜਾ ਬੰਦਾ ਉਹਨੂੰ ਦੇਖ ਕੇ ਜੱਜ ਕਰ ਸਕਦਾ? ਇਸ ਬਾ ਬਾਬਤ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮਨਪ੍ਰੀਤ ਨੇ। ਮਨਪ੍ਰੀਤ, ਬਹੁਤ ਬਹੁਤ ਸਵਾਗਤ ਆ।
Thank you ਜੀ।
ਠੀਕ ਠਾਕ ਹੋ?
ਹਾਂਜੀ, ਤੁਸੀਂ ਦੱਸੋ?
ਹਰ ਬੰਦਾ ਕਹਿੰਦਾ ਵੀ ਮੈਂ ਯਾਰ ਬਹੁਤ ਅਧਿਆਤਮਿਕ ਹਾਂ ਜਾਂ ਮੈਂ ਰੱਬ ਦੇ ਬਹੁਤ ਨੇੜੇ ਹਾਂ।
ਹਾਂਜੀ।
ਕੀ ਸਿੰਪਟਮ ਹੁੰਦੇ ਨੇ ਅਧਿਆਤਮਿਕ ਬੰਦੇ ਦੇ?
ਦੇਖੋ, ਜਿਹੜਾ ਮਤਲਬ ਰੋਜ਼ਾਨਾ ਪੂਜਾ ਪਾਠ ਕਰਦਾ ਜਾਂ ਜੋ ਵੀ ਸਪਿਰਚੁਅਲਿਟੀ ਵੱਲ ਹੈ, ਉਹਦੇ ਮਤਲਬ ਇੱਕ ਤਾਂ ਫੇਸ ਤੋਂ ਪਤਾ ਲੱਗ ਜਾਂਦਾ ਕਿ ਉਹ ਸਪਿਰਚੁਅਲ ਹੈ, ਕਿਉਂਕਿ ਉਹਦੇ ਫੇਸ 'ਤੇ ਅਲੱਗ ਹੀ ਅਟਰੈਕਸ਼ਨ ਅਟਰੈਕਸ਼ਨ ਕਹਿ ਸਕਦੇ ਹਾਂ, ਚਮਕ ਵੀ ਕਹਿ ਸਕਦੇ ਹਾਂ ਮਤਲਬ।
ਹੂੰ ਚਮਕ ਹੁੰਦੀ। ਹੂੰ
ਅਤੇ ਇੱਕ ਉਹਦੀ ਜੋ ਏਜ ਹੈ ਉਹ ਬਹੁਤ ਸਲੋਅ ਹੁੰਦੀ ਹੈ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ।
ਹੂੰ
ਅਤੇ ਜਿਵੇਂ ਹੁਣ ਤੁਸੀਂ ਮਤਲਬ ਮੰਨ ਕੇ ਚੱਲੋ ਕਿ ਜੋ ਮੀਰਾ ਸੀ ਨਾ, ਉਹ ਕਲਯੁੱਗ ਦੇ ਟਾਈਮ 'ਚ ਹੀ ਸੀ।
ਹੂੰ
ਅਤੇ ਉਹਨੇ ਵੀ ਦੇਖ ਲਓ ਮਤਲਬ ਕ੍ਰਿਸ਼ਨ ਨੂੰ ਬੁਲਾਇਆ ਹੈ ਨਾ, ਅਤੇ ਉਹਦੇ ਕਹਿਣ 'ਤੇ ਕ੍ਰਿਸ਼ਨ ਆਏ।
ਹੂੰ
ਅਤੇ ਇਹ ਵੀ ਮਤਲਬ ਇੱਕ ਭਗਤੀ ਹੀ ਹੈ ਨਾ। ਅਤੇ ਦੇਖੋ ਮਤਲਬ ਜਦੋਂ ਆਪਾਂ ਖਾਣਾ ਖਾਂਦੇ ਹਾਂ ਤਾਂ ਉਹ ਖਾਣਾ ਜਦੋਂ ਆਪਾਂ ਭਗਤੀ ਦੇ ਵੇ ਨਾਲ ਬਣਾਉਂਦੇ ਹਾਂ ਅਤੇ ਉਸਨੂੰ ਖਾਂਦੇ ਹਾਂ ਤਾਂ ਉਹ ਪ੍ਰਸ਼ਾਦ ਬਣਦਾ, ਜੇ ਉਹ ਪਾਣੀ ਪੀਂਦੇ ਹਾਂ ਤਾਂ ਉਹ ਜਲ ਬਣਦਾ ਹੈ ਨਾ।
ਹੂੰ ਜਲ ਬਣ ਜਾਂਦੇ,
ਜਦੋਂ ਆਪਾਂ ਕਿਸੇ ਦੀ ਸੇਵਾ ਕਰਦੇ ਹਾਂ, ਜਿਹੜੇ ਉਹ ਕਰਮ ਨੇ ਉਹ ਫਿਰ ਉਹ ਸੇਵਾ 'ਚ ਤਬਦੀਲ ਹੋ ਜਾਂਦੇ ਨੇ।
ਬਦਲ ਜਾਂਦੇ ਨੇ।
ਹਾਂਜੀ।
ਕੀ ਲੱਗਦਾ ਕਲਯੁੱਗ ਦੇ ਯੁੱਗ 'ਚ ਇਹੋ ਜਿਹਾ ਅੱਜ ਕੱਲ੍ਹ ਚਾਰੇ ਪਾਸੇ ਪਾਪ ਆ, ਝੂਠ ਆ, ਹਜੇ ਹੈ ਲੋਕ ਕਲਯੁੱਗ 'ਚ?
ਬਿਲਕੁਲ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੀਰਾ ਕਲਯੁੱਗ ਦੇ ਟਾਈਮ 'ਚ ਹੀ ਸੀ ਹੈ ਨਾ, ਉਹਨੇ ਵੀ ਭਗਤੀ ਕੀਤੀ।
ਹੂੰ
ਬਸ ਇੱਕ ਆਪਣੇ ਅੰਦਰ ਉਹ ਅਟਰੈਕਸ਼ਨ ਹੋਣੀ ਚਾਹੀਦੀ ਆ ਅਤੇ ਉਹ ਆਪਣੇ ਅੰਦਰ ਇੱਕ ਹੋਣਾ ਚਾਹੀਦਾ ਕਿ ਮਤਲਬ ਜਾਂ ਹੱਠ ਕਹਿ ਲਓ ਜਾਂ ਫਿਰ ਕੁਛ ਵੀ ਕਹਿ ਲਓ ਕਿ ਮਤਲਬ ਅਸੀਂ ਭਗਵਾਨ ਨੂੰ ਮਿਲਣਾ ਜਾਂ ਬੁਲਾਉਣਾ, ਅਤੇ ਉਹ ਆਉਂਦੇ ਵੀ ਨੇ, ਉਹ ਸੁਣਦੇ ਵੀ ਨੇ ਅਤੇ ਉਹ ਆਪਾਂ ਨੂੰ ਫੀਲ ਵੀ ਹੁੰਦੇ ਨੇ।
ਹੂੰ
ਕਦੀ ਸੁਪਨੇ 'ਚ ਆ ਕੇ, ਕਦੀ ਵੈਸੇ ਕਿਸੇ ਹੋਰ ਗਰੀਬ ਇਨਸਾਨ ਦੇ ਰੂਪ 'ਚ ਜਾਂ ਕਿਤੇ ਵੀ, ਮਤਲਬ ਉਹ ਜ਼ਰੂਰ ਆਪਣੇ ਭਗਤ ਨੂੰ ਕਿਤੇ ਨਾ ਕਿਤੇ ਮਿਲਦੇ ਨੇ।
ਅੰਦਰ ਵੀ ਇਹੋ ਜਿਹੀਆਂ ਤਬਦੀਲੀਆਂ ਆਉਂਦੀਆਂ ਨੇ?
ਬਿਲਕੁਲ ਆਉਂਦੀਆਂ ਨੇ, ਕਿਉਂਕਿ ਜਦੋਂ ਦੇਖੋ ਆਪਣਾ ਬਾਹਰੀ ਰੂਪ ਇੰਨਾ ਸੋਹਣਾ ਹੋ ਸਕਦਾ ਤਾਂ ਫਿਰ ਆਪਣਾ ਅੰਦਰ ਕਿਉਂ ਨਹੀਂ ਹੋ ਸਕਦਾ?
ਹੂੰ
ਉਹ ਵੀ ਹੋ ਸਕਦਾ ਨਾ, ਕਿਉਂਕਿ ਜਦੋਂ ਆਪਾਂ ਅਧਿਆਤਮਿਕ ਵੱਲ ਹਾਂ ਤਾਂ ਆਪਣੇ ਅੰਦਰ ਕਦੇ ਵੀ ਕਿਸੇ ਵੀ ਇਨਸਾਨ ਲਈ ਬੁਰਾ ਸੋਚਣਾ ਮਤਲਬ ਇੱਕ ਤਰ੍ਹਾਂ ਦਾ ਪਾਪ ਹੀ ਹੋਊਗਾ।
ਹੂੰ
ਜਿਵੇਂ ਹੁਣ ਕਿਹਾ ਜਾਂਦਾ ਕਿ ਗੰਗਾ ਜੋ ਹੈ ਉਹ ਤਨ ਦੇ ਪਾਪ ਧੋਂਦੀ ਹੈ, ਪਰ ਮਨ ਦੇ ਨਹੀਂ।
ਹੂੰ
ਅਸਲ 'ਚ ਜ਼ਿਆਦਾ ਲੋਕ ਮਨ ਦੇ ਪਾਪ ਕਰਦੇ ਨੇ, ਮਤਲਬ ਮਨ 'ਚ ਸੋਚਦੇ ਨੇ ਉਹਨੇ ਆਹ ਕਰ ਲਿਆ, ਮੈਂ ਪਿੱਛੇ ਰਹਿ ਗਿਆ। ਮਤਲਬ ਇਹੋ ਜਿਹੀਆਂ ਚੀਜ਼ਾਂ ਨੂੰ ਜਦੋਂ ਲੋਕ ਛੱਡ ਦੇਣਗੇ ਨਾ ਕਿ ਮਤਲਬ ਦੂਸਰੇ ਵੱਲ ਦੇਖ ਕੇ ਜ ਜੈਲਸੀ ਫੀਲ ਕਰਨਾ ਹੈ ਨਾ, ਉਹਦੇ ਇੰਨਾ ਕੁਛ ਹੋ ਗਿਆ, ਮੇਰੇ ਹੋ ਨਹੀਂ ਰਿਹਾ, ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਛੱਡ ਦਾਂਗੇ ਤਾਂ ਆਪਣੇ ਆਪ।
ਹੂੰ ਜਿਹੜੀਆਂ ਚੀਜ਼ਾਂ ਮਨਪ੍ਰੀਤ ਦਿਖਦੀਆਂ ਨਹੀਂ, ਜਿਵੇਂ ਕਹਿ ਦਿੰਦੇ ਵੀ ਯਾਰ ਕਿਸੇ ਦੇ ਬੰਦੇ ਦੇ ਮਨ ਦਾ ਕੀ ਪਤਾ ਵੀ ਕੀ ਆ, ਇਸ ਚੀਜ਼ਾਂ ਨੂੰ ਵੀ ਪੋਲਿਸ਼ ਕੀਤਾ ਜਾ ਸਕਦਾ?
ਹਾਂਜੀ। ਬਿਲਕੁਲ ਕੀਤਾ ਜਾ ਸਕਦਾ। ਓਸ਼ੋ ਤਰਾਟਿਕ ਕਿਰਿਆ ਹੁੰਦੀ ਹੈ ਇੱਕ, ਉਹ ਕਰਦਾ ਹੁੰਦਾ ਸੀ। ਤੁਸੀਂ ਦੇਖਿਆ ਹੋਣਾ ਉਹ ਆਈਸ ਕੰਟੈਕਟ ਬਹੁਤ ਕਰਦਾ ਹੁੰਦਾ ਸੀ ਲੋਕਾਂ ਨਾਲ ਅਤੇ ਉਹ ਮਤਲਬ ਅਟ ਉਹਨਾਂ ਨੂੰ ਆਪਣੇ ਵੱਲ ਖਿੱਚਦਾ ਵੀ ਸੀਗਾ।
ਹੂੰ ਖਿੱਚਦਾ ਸੀ, ਹੂੰ
ਮਤਲਬ ਉਹ ਇੱਕ ਇਹੀ ਪ੍ਰੋਸੈਸ ਹੁੰਦੇ ਨੇ, ਜਾਂ ਫਿਰ ਉਹ ਕੁੰਡਲੀਨੀ ਸ਼ਕਤੀ ਕਹਿ ਲਓ ਜਾਂ ਫਿਰ ਉਹ ਤਰਾਟਿਕਾ ਕਹਿ ਲਓ, ਹਠ ਯੋਗ ਹੁੰਦੇ ਨੇ ਜਿਹਦੇ 'ਚ ਆਪਾਂ ਇਹ ਜਿੱਦ ਕਰਦੇ ਹਾਂ। ਜਿਵੇਂ ਹੁਣ ਸਪਤਰਿਸ਼ੀ ਸੀ, ਉਹਨਾਂ ਨੇ ਜ ਜਦੋਂ ਮਹਾਦੇਵ ਨੂੰ ਦੇਖਿਆ ਤਾਂ ਉਹਨਾਂ ਨੇ ਜਿੱਦ ਕੀਤੀ ਕਿ ਅਸੀਂ ਇਸ ਵਰਗੇ ਬਣਨਾ।
ਹਾਂ
ਉਹ ਮਤਲਬ ਉਹਨਾਂ ਦੀ ਉਹ ਲਾਲਸਾ ਵੀ ਸੀ ਅਤੇ ਉਹਨਾਂ ਦੀ ਉਹ ਜਿੱਦ ਵੀ ਸੀ, ਇਸ ਕਰਕੇ ਇਸਨੂੰ ਹਠ ਯੋਗ ਵੀ ਕਿਹਾ ਜਾਂਦਾ।
ਹੂੰ
ਇਹ ਸਾਰੀਆਂ ਚੀਜ਼ਾਂ ਵੀ ਹੁੰਦੀਆਂ ਨੇ, ਇਸ ਕਰਕੇ ਉਹ ਮਤਲਬ ਉਹ ਚੀਜ਼ਾਂ ਨੂੰ ਅਟਰੈਕਟ ਕਰਦੇ ਨੇ ਆਪਣੇ ਵੱਲ।
ਇਹ ਤਾਂ ਕੀ ਮਨਪ੍ਰੀਤ ਪਹਿਲਾਂ ਪ੍ਰੈਕਟਿਸ ਹੁੰਦੀ ਆ ਜਾਂ ਪੜ੍ਹਾਈ ਇੱਦਾਂ ਦੀ ਹੁੰਦੀ ਆ, ਜਾਂ ਬੰਦਾ ਜਾਂ ਬੰਦੇ ਦਾ ਔਰਾ ਹੀ ਇਹੋ ਜਿਹਾ ਹੁੰਦਾ ਜਿਹਦੇ ਨਾਲ ਬੰਦਾ ਅਧਿਆਤਮਿਕ ਵੱਲ ਨੂੰ ਵੱਧਦਾ?
ਹਾਂਜੀ। ਬਿਲਕੁਲ, ਜਿਹੜੇ ਇਨਸਾਨ ਦਾ ਔਰਾ ਵਧੀਆ ਹੋਊਗਾ ਨਾ, ਉਹਦੇ ਉਸ ਇਨਸਾਨ ਬਾਰੇ ਜੋ ਅਧਿਆਤਮਿਕ ਹੋਊਗਾ, ਦੂਸਰਾ ਕੋਈ ਵੀ ਇਨਸਾਨ ਉਸ ਬਾਰੇ ਨਾ ਤਾਂ ਬੁਰਾ ਸੋਚ ਪਾਊਗਾ, ਨਾ ਉਹਦਾ ਬੁਰਾ ਕਰ ਪਾਊਗਾ।
ਹੂੰ
ਮਤਲਬ ਚਾਹ ਕੇ ਵੀ ਉਹਦੇ ਅੰਦਰ ਉਹ ਸਵਾਲ ਜਾਂ ਉਹ ਮਤਲਬ ਇੱਛਾ ਕਦੀ ਵੀ ਜਾਗਰੂਕ ਹੀ ਨਹੀਂ ਹੋਏਗੀ।
ਹੂੰ
ਇਹ ਚੀਜ਼ ਹੁੰਦੀ ਹੈ।
ਇਹ ਚੀਜ਼ਾਂ ਸੰਭਵ ਨੇ?
ਹਾਂਜੀ, ਬਿਲਕੁਲ।
ਹੋਰ ਕੀ ਕੀ ਲੱਗਦਾ ਵੀ ਯਾਰ ਵੀ ਬੰਦਾ ਪਾਠ ਵੀ ਬਹੁਤ ਕਰਦਾ, ਪਰ ਜਿਵੇਂ ਜਿਵੇਂ ਮੇਰੇ ਵਰਗਾ ਜਿਹੜਾ ਕਦੇ ਕਦਾਈ ਪਾਠ ਕਰਨ ਵਾਲਾ ਬੰਦਾ, ਉਹਨੂੰ ਐਂ ਲੱਗਦਾ ਵੀ ਯਾਰ ਵੀ ਜੁੜਿਆ ਨਹੀਂ ਜਾਂਦਾ।
ਉਹੀ ਹੈ ਨਾ ਕਿ ਜਦੋਂ ਆਪਾਂ ਇਕਾਂਤ ਬੈਠਣ ਦੀ ਕੋਸ਼ਿਸ਼ ਕਰਦੇ ਹਾਂ ਨਾ, ਤਾਂ ਆਪਣੇ ਕੋਲ ਬੈਠਿਆ ਨਹੀਂ ਜਾਂਦਾ, ਕਿਉਂਕਿ ਆਪਾਂ ਕਦੀ ਬਿਨਾਂ ਗੈਜਟਸ ਤੋਂ ਬੈਠੇ ਹੀ ਨਹੀਂ।
ਹੂੰ
ਕ ਇਕੱਲੇ ਆਪਣੇ ਆਪ ਨਾਲ ਆਪਾਂ ਕਦੋਂ ਬੈਠੇ ਹਾਂ? ਤੁਸੀਂ ਆਪ ਹੀ ਸੋਚੋ ਕਿ ਤੁਸੀਂ ਇਕੱਲੇ ਕਦੋਂ ਬੈਠੇ ਸੀ ਖ਼ੁਦ ਨਾਲ।
ਸਪੈਸ਼ਲ ਹੋਵੇ
ਹਾਂ, ਸਪੈਸ਼ਲ।
ਉਹ ਬੈਠਣਾ ਔਖਾ।
ਬੈਠਣਾ ਔਖਾ, ਔਰ ਜਦੋਂ ਆਪਾਂ ਪਾਠ ਕਰਦੇ ਹਾਂ ਉਦੋਂ ਤਾਂ ਹੋਰ ਵੀ ਔਖਾ, ਕਿਉਂਕਿ ਆਪਣੀ ਜੋ ਅੰਦਰ ਜੋ ਆਪਣੇ ਵਿਚਾਰ ਨੇ ਜਾਂ ਵਿਕਾਰ ਨੇ, ਉਹ ਉੱਪਰ ਉੱਠਦੇ ਨੇ, ਤਾਂ ਕਰਕੇ ਉਹ ਹਲਚਲ ਪੈਦਾ ਕਰਦੇ ਨੇ।
ਹੂੰ ਉਹ ਉਹ ਹਾਂ ਉਹ ਉਹ ਤੇ
ਇਸ ਕਰਕੇ ਆਪਾਂ ਨੂੰ ਇਹ ਹੁੰਦਾ ਕਿ ਜਲਦੀ ਜਾਓ, ਜਲਦੀ ਬਾਹਰ ਨਿਕਲੋ ਇੱਥੋਂ।
ਹੂੰ ਜਿਵੇਂ ਆਪਾਂ ਮਨਪ੍ਰੀਤ ਕੋਈ ਨੈਟਫਲਿਕਸ 'ਤੇ ਫਿਲਮ ਦੇਖਣ ਲੱਗ ਜਾਂਦੇ ਹਾਂ, ਸਿਨੇਮੇ 'ਚ ਫਿਲਮ ਦੇਖਣ ਲੱਗੇ, ਤਿੰਨ ਘੰਟੇ ਦਾ ਪਤਾ ਨਹੀਂ ਲੱਗਦਾ।
ਇਹ ਚੀਜ਼ਾਂ ਨੇ। ਹਾਂਜੀ।
ਪਰ ਬਦੋਂ ਜਦੋਂ ਬੰਦਾ ਕੋਈ ਅਧਿਆਤਮਿਕ ਕਰਮ ਕਰਦਾ ਜਾਂ ਕਿਤੇ ਸੰਗਤ 'ਚ ਬੈਠਾ ਜਾਂ ਪਾਠ ਕਰਦਾ, ਉਦੋਂ ਸਮਾਂ ਲੰਘਾਉਣਾ ਔਖਾ ਕਿਉਂ ਲੱਗਦਾ?
ਹਾਂਜੀ।
ਉਦੋਂ ਉਬਾਸੀਆਂ ਵੀ ਆਉਣ ਲੱਗ ਜਾਂਦੀਆਂ ਨੇ, ਤੋੜ ਵੀ ਲੱਗਦੀ ਆ, ਬੰਦਾ ਕਹਿੰਦਾ ਯਾਰ ਵੀ ਕਦੋਂ ਕਦੋਂ ਖਹਿੜਾ ਛੁੱਟੇ।
ਇਹੀ ਚੀਜ਼ ਹੈ ਨਾ। ਪਰ ਜਦੋਂ ਇਸ ਤਰ੍ਹਾਂ ਦਾ ਕੁਛ ਵੀ ਹੁੰਦਾ, ਉਦੋਂ ਉੱਠਣਾ ਨਹੀਂ ਚਾਹੀਦਾ, ਕਿਉਂਕਿ ਆਪਣੀ ਜੋ ਐਨਰਜੀ ਹੈ ਉਹ ਇੱਕ ਤਰ੍ਹਾਂ ਦੀ ਐਕਟਿਵ ਹੋ ਰਹੀ ਹੁੰਦੀ ਹੈ ਉਸ ਟਾਈਮ 'ਤੇ, ਆਪਾਂ ਉੱਠ ਜਾਂਦੇ ਹਾਂ, ਫਿਰ ਉਹ ਫੇਰ ਬੈਠ ਜਾਂਦੀ ਹੈ। ਇਹ ਕੁੰਡਲੀਨੀ ਸ਼ਕਤੀ ਦਾ ਵੀ ਪ੍ਰਭਾਵ ਹੁੰਦਾ, ਹਰ ਇਨਸਾਨ ਦੀ ਹੁੰਦੀ ਹੈ, ਸਨੇਕ ਫੋਰਮ 'ਚ ਹੁੰਦੀ ਹੈ।
ਹੂੰ
ਅਤੇ ਜਦੋਂ ਆਪਾਂ ਜਿੰਨੀ ਆਪਾਂ ਪੂਜਾ ਪਾਠ ਕਰਾਂਗੇ, ਉਨੇ ਹੀ ਉਹ ਮਤਲਬ ਆਪਣੇ ਜੋ ਫਾਈਵ ਐਲੀਮੈਂਟਸ ਨੇ ਉਹ ਐਕਟਿਵ ਹੋਣੇ ਸਟਾਰਟ ਹੋਣਗੇ ਔਰ ਆਪਾਂ ਨੂੰ ਉਹ ਅੰਦਰ ਮਹਿਸੂਸ ਹੋਣਗੇ। ਇਸ ਕਰਕੇ ਇਹ ਸਾਰਾ ਕੁਝ ਹੁੰਦਾ। ਉਬਾਸੀ ਆਉਣਾ ਜਾਂ ਫਿਰ ਉੱਠਣ ਦਾ ਮਨ ਕਰਨਾ ਕਿ ਮੈਂ ਨਹੀਂ ਕਰਨਾ, ਮਤਲਬ ਬਹੁਤ ਸਾਰੇ ਲੋਕ ਨਾ ਭਗਵਾਨ ਤੋਂ ਡਰਨ ਵੀ ਲੱਗ ਜਾਂਦੇ ਨੇ ਕਿ ਮੈਂ ਨਹੀਂ ਮਤਲਬ ਜਾਣਾ ਗੁਰਦੁਆਰੇ ਜਾਂ ਮੰਦਿਰ ਕਿਤੇ ਵੀ।
ਧਿਆਨ ਪਾਸੇ ਆਸੇ ਜਾਣਾ। ਹੂੰ ਵਜ੍ਹਾ?
ਇਸੇ ਕਰਕੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕਿਉਂਕਿ ਉਹ ਵਾਈਬ੍ਰੇਸ਼ਨ ਹੁੰਦੀ ਹੈ ਨਾ, ਉਹ ਵਾਈਬ੍ਰੇਸ਼ਨ ਜਦੋਂ ਫੀਲ ਹੁੰਦੀ, ਉਹਨਾਂ ਨੂੰ ਐਂ ਲੱਗਦਾ ਪਤਾ ਨਹੀਂ ਅਸੀਂ ਕੀ ਕਰਨ ਲੱਗ ਜਾਂਗੇ, ਪਤਾ ਨਹੀਂ ਸਾਨੂੰ ਕੀ ਹੋ ਜਾਊਗਾ, ਅਸੀਂ ਕਿਤੇ ਪਾਗਲਪਨ ਹੀ ਨਾ ਕਰਨ ਲੱਗ ਜਾਈਏ।
ਹੂੰ ਹੂੰ
ਇਹ ਚੀਜ਼ ਜਾਂ ਜਾਂ ਮਤਲਬ ਉਹਨਾਂ ਨੂੰ ਇਹ ਹੁੰਦਾ ਕਿ ਸਾਨੂੰ ਦੇਖਣ ਵਾਲੇ ਲੋਕ, ਅਸਲ 'ਚ ਨਾ ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਆਪਾਂ ਤਿਆਰ ਬਹੁਤ ਹੁੰਦੇ ਹਾਂ, ਤਿਆਰ ਹੋ ਕੇ ਜਾਂਦੇ ਹਾਂ।
ਹਾਂ, ਜਾਂ ਟੁੱਟ ਹੀ ਨਾ ਜਾਈਏ।
ਕਦੀ ਵੀ ਗੁਰੂ ਘਰ ਤਿਆਰ ਹੋ ਕੇ ਨਹੀਂ ਜਾਣਾ, ਸਿਰਫ ਇਸ਼ਨਾਨ ਕਰਨਾ, ਸਿੱਧੇ ਸਾਦੇ ਜਿਵੇਂ ਵੀ ਹਾਂ ਅਸੀਂ ਉਵੇਂ ਹੀ ਜਾਣਾ।
ਅੱਛਾ।
ਇਹ ਕੀ ਇਹਦੇ ਨਾਲ ਕੀ ਫਰਕ ਪੈਂਦਾ?
ਕਿਉਂਕਿ ਇਹਦੇ ਨਾਲ ਦੇਖੋ, ਆਪਾਂ ਲੋਕਾਂ ਨੂੰ ਨਹੀਂ ਦਿਖਾਉਣ ਜਾ ਰਹੇ ਆਪਣਾ ਬਾਹਰੀ ਰੂਪ, ਆਪਾਂ ਭਗਵਾਨ ਨੂੰ ਸਪੈਸ਼ਲੀ ਮਿਲਣ ਜਾ ਰਹੇ ਹਾਂ ਨਾ, ਅਤੇ ਆਪਾਂ ਜੇ ਉਹਨਾਂ ਕੋਲੋਂ ਉਹਨਾਂ ਦੇ ਨਾਲ ਅਟਰੈਕਟ ਹੋਣਾ ਤਾਂ ਫਿਰ ਆਪਾਂ ਨੂੰ ਦੇਖੋ, ਹਰ ਇੱਕ ਇਨਸਾਨ ਨੂੰ ਅੱਜ ਦੇ ਟਾਈਮ 'ਚ ਸਾਦਗੀ ਪਸੰਦ ਆ, ਪਸੰਦ ਹੈ, ਪਰ ਕੋਈ ਰੱਖਦਾ ਨਹੀਂ।
ਹੂੰ ਹੂੰ
ਹਰ ਕੋਈ ਮੇਕਅਪ ਕਰਦਾ, ਹਰ ਕੋਈ ਜੋ ਵੀ ਹੈ ਨਾ ਵੈਸਟਰਨ ਪਹਿਰਾਵੇ 'ਚ, ਪਰ ਪਸੰਦ ਸਾਰਿਆਂ ਨੂੰ ਸਾਦਗੀ ਹੈ।
ਪਹਿਰਾਵੇ 'ਚ ਤਬਦੀਲੀ।
ਅਤੇ ਉਹ ਕੁਝ ਟਾਈਮ ਲਈ ਮਤਲਬ ਐਕਟਿੰਗ ਕਰ ਵੀ ਲੈਂਦੇ ਆ ਕਿ ਅਸੀਂ ਬਹੁਤ ਸਿੰਪਲ ਹਾਂ, ਬਹੁਤ ਸਾਦੇ ਹਾਂ ਇਹ।
ਹੂੰ ਸਾਦੇ ਹਾਂ, ਜਾਂ ਮੇਰਾ ਤਾਂ ਧਿਆਨ ਹੀ ਨਹੀਂ ਜਾਂਦਾ ਇਹਨਾਂ ਚੀਜ਼ਾਂ ਵੱਲ।
ਪਰ ਜੇ ਅਸੀਂ ਮਤਲਬ ਯੂਨੀਵਰਸ ਨੂੰ ਅਟਰੈਕਟ ਕਰਨਾ ਨਾ, ਤਾਂ ਸਾਨੂੰ ਯੂਨੀਵਰਸ ਵਰਗੇ ਵੀ ਬਣਨਾ ਪੈਣਾ।
ਹੂੰ
ਜਿਵੇਂ ਨੂੰ ਗੁਰੂ ਨਾਨਕ ਦੇਵ ਜੀ ਨੂੰ ਗੁਰਬਾਣੀ ਯੂਨੀਵਰਸ ਵੱਲੋਂ ਹੀ ਤਾਂ ਆਉਂਦੀ ਸੀ, ਫਿਰ ਉਹਨਾਂ ਨੇ ਗੁਰਬਾਣੀ ਦਾ ਰੂਪ ਦਿੱਤਾ ਜੋ ਵੀ ਉਹਨਾਂ ਨੂੰ ਵਿਚਾਰ ਆਉਂਦੇ ਸੀਗੇ ਉਦੋਂ।
ਹੂੰ
ਇਹ ਸੀਗਾ ਅਸਲ 'ਚ, ਉਹ ਕੰਟੈਕਟ ਕਰ ਪਾਉਂਦੇ ਸੀ ਯੂਨੀਵਰਸ ਨਾਲ ਅਤੇ ਯੂਨੀਵਰਸ ਸੰਦੇਸ਼ ਵੀ ਦਿੰਦਾ।
ਹੂੰ
ਤੁਸੀਂ ਦੇਖਿਆ ਹੋਊਗਾ ਨਾ, ਕਿਉਂਕਿ ਆਪਾਂ ਨੂੰ ਵੀ ਕਈ ਵਾਰੀ ਦੇਖੋ ਸੁਪਨੇ 'ਚ ਕੋਈ ਵੀ ਚੀਜ਼ ਹੋਣ ਵਾਲੀ ਹੁੰਦੀ ਆਪਾਂ ਨੂੰ ਪਹਿਲਾਂ ਤੋਂ ਹੀ ਪਤਾ, ਕਈ ਇਨਸਾਨਾਂ ਨੂੰ ਲੱਗ ਜਾਂਦਾ ਅਤੇ ਪਰ ਜਿਨ੍ਹਾਂ ਦੀ ਸਪਿਰਚੁਅਲ ਪਾਵਰ ਇੰਨੀ ਜ਼ਿਆਦਾ ਕਿ ਉਹਨਾਂ ਨੂੰ ਲੱਗ ਜਾਂਦਾ ਪਤਾ ਇਹਨਾਂ ਚੀਜ਼ਾਂ ਦਾ।
ਤੇ ਮਨਪ੍ਰੀਤ, ਪ੍ਰੈਕਟਿਸ ਸ਼ੁਰੂਆਤ ਕਿੱਥੋਂ ਕਰੇ ਫਿਰ ਬੰਦਾ?
ਸ਼ੁਰੂਆਤ ਤਾਂ ਦੇਖੋ, ਜੇ ਅਸੀਂ ਸ਼ੁਰੂਆਤ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਆਪਣੇ ਆਪ ਨਾਲ ਬੈਠਣਾ ਸਿੱਖੋ।
ਇਕਾਂਤ 'ਚ।
ਜੇ ਅਸੀਂ ਭਗਵਾਨ ਨੂੰ ਵੀ ਮਿਲਣਾ ਤਾਂ ਉਹ ਵੀ ਸਾਨੂੰ ਇਕਾਂਤ ਤੋਂ ਹੀ ਮਿਲਣਗੇ। ਜਿਵੇਂ ਹੁਣ ਮੌਲਾਨਾ ਰੂਮੀ ਨੇ ਕਿਹਾ ਸੀ ਕਿ ਜੇ ਮੈਂ ਖੁਦ ਦੀ ਭਾਲ ਕਰਾਂ ਤਾਂ ਮੈਨੂੰ ਪਰਮਾਤਮਾ ਮਿਲ ਜਾਂਦਾ, ਜੇ ਮੈਂ ਪਰਮਾਤਮਾ ਦੀ ਭਾਲ ਕਰਦਾ ਤਾਂ ਮੈਂ ਮੈਨੂੰ ਆਪਣਾ ਆਪ ਮਿਲ ਜਾਂਦਾ।
ਆਪਣਾ ਆਪ ਮਿਲ ਜਾਂਦਾ।
ਇਹ ਸੀ ਨਾ, ਕਿਉਂਕਿ ਅਸੀਂ ਆਪ ਹੀ ਇੱਕ ਤਰ੍ਹਾਂ ਦੀ ਇੱਕ ਗ੍ਰਹਿ ਟਾਈਪ ਕਹਿ ਲਓ ਜਾਂ ਫਿਰ ਇੱਕ ਬ੍ਰਹਿਮੰਡ ਟਾਈਪ ਕਹਿ ਲਓ, ਅਸੀਂ ਉਹ ਹਾਂ, ਪਰ ਇਨਸਾਨ ਨਾ ਸਮਝਦਾ ਨਹੀਂ ਹੈ।
ਹੂੰ ਆਪਣਾ ਮੂਲ ਪਛਾਣ ਵਾਲੀ ਗੱਲ ਆ।
ਹਾਂਜੀ, ਇਨਸਾਨ ਆਪਣੀ ਸ਼ਕਤੀ ਤੋਂ ਸ਼ਕਤੀ ਦੇ ਨਾਲ ਨਾ ਅਟੈਚ ਨਹੀਂ ਹੋ ਪਾ ਰਿਹਾ।
ਹਾਂ।
ਉਸਦੀ ਸ਼ਕਤੀ ਜੋ ਹੈ ਸੌ ਸੂਰਜਾਂ ਦੇ ਸਮਾਨ ਦੱਸੀ ਗਈ ਹੈ ਸ਼ਿਵ ਪੁਰਾਣ 'ਚ।
ਹੂੰ ਪਰ ਇਸ ਗੱਲ ਦਾ ਬੰਦੇ ਨੂੰ ਕਿਆਸ ਹੈ,
ਹਾਂਜੀ। ਜਿਨ੍ਹਾਂ ਨੂੰ ਲੱਗ ਜਾਂਦਾ ਉਹ ਫਿਰ ਇਸ ਦੁਨੀਆ 'ਚ ਦੁਨੀਆ ਨੂੰ, ਹਾਂਜੀ, ਉਹਨਾਂ ਦੀ ਅਲੱਗ ਦੁਨੀਆ ਹੋ ਜਾਂਦੀ ਹੈ ਫਿਰ।
ਵੱਖਰੇ ਹੋ ਜਾਂਦੇ ਨੇ।
ਜਿਵੇਂ ਉਹਨੂੰ ਯੋਗੀ ਕਹਿ ਲਓ ਜਾਂ ਅਘੋਰੀ ਕਹਿ ਲਓ, ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਅਲੱਗ ਹੋ ਜਾਂਦੇ ਆ।
ਆਮ ਗ੍ਰਸਤੀ ਜੀਵਨ 'ਚ ਇਹ ਚੀਜ਼ਾਂ ਸੰਭਵ ਹੈ ਮਨਪ੍ਰੀਤ?
ਬਿਲਕੁਲ ਸੰਭਵ ਹੈ। ਪਰ ਇਹ ਵੀ ਨਹੀਂ ਕਰਨਾ ਕਿ ਜੇ ਮੈਂ ਮਾਲਾ ਫੇਰ ਰਹੀ ਹਾਂ ਤਾਂ ਮੈਂ ਆਪਣੇ ਘਰ ਵਾਲਿਆਂ ਦਾ ਧਿਆਨ ਨਹੀਂ ਰੱਖੂੰਗੀ, ਕਿ ਮੈਂ ਸਿਰਫ ਸਪਿਰਚੁਅਲ life ਇੰਜੋਏ ਕਰੂੰਗੀ।
ਹੂੰ
ਨਹੀਂ, ਐਵੇਂ ਵੀ ਨਹੀਂ ਕਰਨਾ। ਪਰ ਜੇ ਆਪਾਂ ਨੂੰ ਕੋਈ ਕਹਿ ਰਿਹਾ ਕਿ ਹਾਂ ਆਹ ਕੰਮ ਪਹਿਲੇ ਕਰ ਦੂੰ, ਤਾਂ ਉਹ ਕੰਮ ਪਹਿਲੇ ਕਰ ਦੂੰ।
ਹੂੰ
ਉਸ ਤੋਂ ਬਾਅਦ ਜਦੋਂ ਵੀ ਟਾਈਮ ਲੱਗਦਾ ਇੱਕ ਲੇਡੀ ਨੂੰ, ਉਦੋਂ ਹੀ ਉਹ ਆਪਣੀ ਮਾਲਾ ਵਗੈਰਾ ਜੋ ਵੀ ਉਹਨੇ ਪ ਪੂਜਾ ਪਾਠ ਕਰਨਾ ਉਹ ਕਰ ਸਕਦੀ ਹੈ।
ਪਹਿਲੇ ਟਾਈਮ 'ਚ ਇਹ ਵੀ ਸੀ ਕਿ ਲੇਡੀਜ਼ ਨੂੰ ਥੋੜ੍ਹਾ ਉਹ ਕੀਤਾ ਜਾਂਦਾ ਸੀ ਕਿ ਤੁਸੀਂ ਸਿਰਫ ਘਰ ਸੰਭਾਲੋ, ਅਤੇ ਸੰਨਿਆਸ ਵੀ ਪੁਰਸ਼ ਹੀ ਲੈਂਦੇ ਹੁੰਦੇ ਸੀ ਪਹਿਲੇ ਟਾਈਮ 'ਚ। ਹੁਣ ਫਿਰ ਉਸ ਤੋਂ ਬਾਅਦ ਜਦੋਂ ਪਾਰਵਤੀ ਮਾਤਾ ਨੇ ਸ਼ਿਵ ਨੂੰ ਪੁੱਛਿਆ ਤਾਂ ਫਿਰ ਉਹ ਉਸ ਤੋਂ ਬਾਅਦ ਉਹਨਾਂ ਨੇ, ਸ਼ਿਵ ਨੇ ਮਾਤਾ ਨੂੰ ਸਾਰੀ ਜੋ ਵਿੱਦਿਆ ਸੀ ਉਹ ਸਿਖਾਈ।
ਹਾਂ।
ਉਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਚੀਜ਼ਾਂ ਨੂੰ ਉਹ ਕਰਨਾ, ਫਿਰ ਉਹ ਚੌਠ ਚੌਸਠ ਜੋਗਿਨੀ ਟੈਂਪਲ ਹੈ ਇੱਕ, ਅਤੇ ਉੱਥੇ ਹੀ ਸਾਰੀਆਂ ਮਤਲਬ ਜੋ ਵੀ ਉਹਨਾਂ ਦੀ ਵਿੱਦਿਆ ਵਗੈਰਾ ਉਹ ਸਾਰੀਆਂ ਮਤਲਬ ਐਕਟਿਵ ਨੇ, ਹਜੇ ਵੀ ਐਕਟਿਵ ਨੇ।
ਜੀ। ਮਨਪ੍ਰੀਤ, ਕੀ ਲੱਗਦਾ ਕਿਰਤ ਨੂੰ ਪਹਿਲ ਦਿੱਤੀ ਗਈ ਆ ਕਿ ਮਾਲਾ ਫੇਰ ਨੂੰ ਪਹਿਲ ਦਿੱਤੀ ਗਈ ਆ?
ਕਿਰਤ ਨੂੰ।
ਕਿਰਤ ਜ਼ਰੂਰੀ ਹੈ।
ਕਰਮ ਜ਼ਰੂਰੀ ਨੇ ਕਰਨੇ।
ਹੂੰ।
ਪਰਿਵਾਰ ਜੇ ਸਾਡੇ ਸਿਰ 'ਤੇ ਹੈ ਨਾ, ਤਾਂ ਪਰਿਵਾਰ ਸੰਭਾਲਣਾ ਮਾਲਾ ਫੇਰਨ ਤੋਂ ਵੀ ਜ਼ਰੂਰੀ ਹੈ। ਫਿਰ ਭਗਵਾਨ ਵੀ ਖੁਸ਼ ਹੁੰਦਾ ਅਤੇ ਘਰ ਘਰ ਦੇ ਵੀ ਖੁਸ਼ ਹੁੰਦੇ ਨੇ।
ਇਹ ਨਹੀਂ ਹੈ ਵੀ ਕਬੀਲਦਾਰੀ ਛੱਡ ਕੇ ਤੇ ਪਹਾੜਾਂ 'ਚ ਨਿਕਲ ਜਾਓ।
ਹਾਂਜੀ, ਨਹੀਂ, ਐਵੇਂ ਵੀ ਨਹੀਂ ਕਰਨਾ।
ਬਹੁਤ ਸ਼ੁਕਰੀਆ ਮਨਪ੍ਰੀਤ, ਬਹੁਤ thank you, ਸੋਹਣੀਆਂ ਗੱਲਾਂ ਹੋ ਗਈਆਂ, ਬਹੁਤ ਸ਼ੁਕਰੀਆ।
thank you. Thank you ਜੀ।